ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਕਿਸਾਨ ਵੀਰੋ ਤੁਹਾਡੇ ਨਾਲ ਕਣਕ ਦੀ ਫਸਲ ਦੇ ਵਿੱਚ ਜ਼ਿੰਕ ਦੀ ਘਾਟ ਬਾਰੇ ਡਿਟੇਲ 'ਚ ਜਾਣਕਾਰੀ ਸਾਂਝੀ ਕਰਾਂਗੇ। ਇਹਦੀ ਘਾਟ ਕਿੱਥੇ ਕਿੱਥੇ ਆਉਂਦੀ ਹੈ, ਕਿਉਂ ਆਉਂਦੀ ਹੈ, ਨਿਸ਼ਾਨੀਆਂ ਕੀ ਹੁੰਦੀਆਂ, ਇਲਾਜ ਕੀ ਕਰ ਸਕਦੇ ਹਾਂ ਅਤੇ ਜ਼ਿੰਕ ਦੀ ਘਾਟ ਕਣਕ ਦੇ ਵਿੱਚ ਪੂਰੀ ਕਰਕੇ, ਕਿਉਂਕਿ ਮਨੁੱਖਾਂ ਦੇ ਵਿੱਚ ਵੀ ਜ਼ਿੰਕ ਦੀ ਘਾਟ ਨਾਲ ਕਾਫੀ ਸਮੱਸਿਆਵਾਂ ਆਉਂਦੀਆਂ ਨੇ, ਕੱਦ ਘੱਟ ਹੋਣਾ ਅਤੇ ਅੱਗੇ ਜਿਹੜੀ ਹੈਗੀ ਆ ਉਹਨਾਂ ਦੀ ਬੱਚਿਆਂ ਦੀ ਗਰੋਥ ਨਹੀਂ ਪ੍ਰੋਪਰ ਹੁੰਦੀ। ਤਾਂ ਮਨੁੱਖਾਂ ਦੇ ਵਿੱਚ ਆਪਾਂ ਘਾਟ ਤਾਂ ਹੀ ਪੂਰੀ ਕਰ ਸਕਦੇ ਜੇ ਫਸਲ ਦੇ ਵਿੱਚ ਖਾਸ ਤੌਰ 'ਤੇ, ਕਿਉਂਕਿ ਕਣਕ ਆਪਾਂ ਜ਼ਿਆਦਾ ਖਾਂਦੇ, ਜੇ ਇਹਦੇ ਵਿੱਚ ਘਾਟ ਆਪਾਂ ਜ਼ਿੰਕ ਦੀ ਪੂਰੀ ਕਰ ਸਕੀਏ। ਸੌਖਾ, ਸਸਤਾ, ਵਧੀਆ ਹੱਲ ਤੁਹਾਨੂੰ ਦੱਸੂਗਾ। ਇੱਕ ਨੰਬਰ ਜਿਹੜੀ ਸਪਰੇਅ ਹੈ, ਪਿਛਲੇ ਸਾਲਾਂ ਤੋਂ ਪਰਖੀ ਹੋਈ ਹੈ। ਖਰਚਾ ਬਹੁਤਾ ਹੈ ਨਹੀਂ, ਖੇਚਲ ਹੈਗੀ। ਆਮ ਤੌਰ 'ਤੇ ਆਪਾਂ ਸਪਰੇਆਂ ਕਰਨ ਤੋਂ ਥੋੜ੍ਹਾ ਜਿਹਾ ਚੱਲਦੇ ਹਾਂ, ਉਸ ਚੀਜ਼ ਨੂੰ ਜਿਹੜਾ ਹੈਗਾ ਅਵੋਇਡ ਕਰਦੇ ਕਿ ਆਪਾਂ ਨੂੰ ਸਪਰੇਅ ਨਾ ਕਰਨੀ ਪਵੇ, ਥੱਲੇ ਸਮਾਨ ਪਾ ਦਈਏ। ਤਾਂ ਕਿਰਪਾ ਕਰਕੇ ਜਿਹੜਾ ਹੈਗਾ ਧਿਆਨ ਨਾਲ ਪੂਰੀ ਵੀਡੀਓ ਡਿਟੇਲ 'ਚ ਸੁਣ ਲਿਆ ਜੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ ਆ ਤਾਂ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਤਾਂ ਪੇਜ ਫੋਲੋ ਕਰ ਸਕਦੇ ਆ। ਇੱਕ ਨੰਬਰ ਸਪਰੇਅ ਆ, ਰਿਜ਼ਲਟ ਬੜੇ ਵਧੀਆ। ਜਿਵੇਂ ਆਪਾਂ ਝੋਨੇ 'ਚ ਤੁਹਾਨੂੰ ਸਪਰੇਅ ਦੱਸੀ ਸੀ, ਲੋਹਾ, ਜ਼ਿੰਕ, ਕਲੀ ਦਾ ਪਾਣੀ, ਯੂਰੀਆ, ਉਸੇ ਤਰ੍ਹਾਂ ਜਿਹੜੀ ਕਣਕ 'ਚ ਤੁਹਾਨੂੰ ਦੱਸੂਗਾ, ਕਿਉਂਕਿ ਕਣਕ ਦੇ ਵਿੱਚ ਮੈਂਗਨੀਜ਼ ਦੀ ਘਾਟ ਵੀ ਆਉਂਦੀ ਹੈ, ਉਹਦੀਆਂ ਸਪਰੇਆਂ ਵੀ ਕਰਨੀਆਂ ਪੈਂਦੀਆਂ, ਜ਼ਿੰਕ ਦੀ ਘਾਟ ਵੀ ਆਉਂਦੀ, ਉਹਦੀਆਂ ਵੀ ਸਪਰੇਆਂ ਕਰਨੀਆਂ ਪੈਂਦੀਆਂ। ਦੋ ਤੋਂ ਤਿੰਨ ਸਪਰੇਆਂ ਕਰਨੀਆਂ ਪੈਂਦੀਆਂ ਨੇ। ਇਸ ਤੋਂ ਇਲਾਵਾ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਸਲਫਰ ਵਗੈਰਾ ਆਪਾਂ ਜਿਵੇਂ ਸੁਪਰ ਪਾ ਦਈਏ, ਨਾਲ ਕੈਲਸ਼ੀਅਮ ਵੀ ਮਿਲ ਜਾਂਦਾ। ਇਹ ਤੱਤ ਆਪਾਂ ਥੱਲੇ ਜ਼ਮੀਨ 'ਚ ਪਾ ਕੇ ਪੂਰੇ ਕਰ ਦਿੰਦੇ ਹਾਂ। ਜਿਹੜੇ ਹੋਰ ਛੋਟੇ ਤੱਤ ਹੁੰਦੇ ਆ, ਕਿਉਂਕਿ ਕਿੰਨੇ ਤੱਤ ਚਾਹੀਦੇ ਆ? ਸਤਾਰਾਂ ਤੱਤ। ਤਾਂ ਉਹ ਆਪਾਂ ਛੋਟੇ ਤੱਤ ਜਿਹੜੇ ਜ਼ਮੀਨ 'ਚ ਪਰਾਲੀ ਵਾਹੁੰਦੇ ਹਾਂ, ਰੂੜੀ ਪਾਉਂਦੇ ਹਾਂ, ਹਰੀ ਖਾਦ ਕਰਦੇ ਹਾਂ, ਪਾਣੀ ਤੋਂ ਜਿਹੜਾ ਵਗੈਰਾ ਵਗੈਰਾ, ਇਹ ਛੋਟੇ ਤੱਤ ਮਿਲਦੇ ਰਹਿੰਦੇ ਆ। ਜਿਹੜੇ ਮੁੱਖ ਤੱਤ ਨੇ ਉਹਨਾਂ ਦੇ ਵਿੱਚ ਜ਼ਿੰਕ ਦੀ ਬੜੀ ਇੰਪੋਰਟੈਂਸ ਹੈ। ਜੇ ਆਪਾਂ ਜ਼ਿੰਕ ਫਸਲ ਦੇ ਵਿੱਚ ਪੂਰੀ ਨਹੀਂ ਕਰਦੇ, ਪੰਜ ਮਣ ਤੱਕ ਝਾੜ ਦਾ ਐਵਰੇਜ ਫਰਕ ਪੈ ਸਕਦਾ, ਪੰਜ ਮਣ ਤੱਕ। ਕਿਉਂਕਿ ਜ਼ਿੰਕ ਦੇ ਫਾਇਦੇ ਕੀ ਕੀ ਹੈ? ਜ਼ਿੰਕ ਨੇ ਸ਼ੁਰੂ ਦੇ ਵਿੱਚ ਜੜ੍ਹਾਂ ਦੀ ਗਰੋਥ ਕਰਾਉਣੀ ਹੈ, ਫੁਟਾਰਾ ਕਰਾਉਣਾ ਹੈ ਅਤੇ ਫਸਲ ਦੇ ਵਿੱਚ ਜਿਹੜੀ ਫੋਕ ਪੈਣੀ, ਦਾਣੇ ਦਾ ਭਾਰ ਘਟਣਾ, ਕਿਉਂਕਿ ਹੋਰ ਤੱਤਾਂ ਦੇ, ਵੱਖ ਵੱਖ ਤੱਤਾਂ ਦੇ ਜਿਹੜੇ ਹੈਗੇ ਆ ਰੋਲ ਵੱਖ ਵੱਖ ਨੇ, ਤਾਂ ਜ਼ਿੰਕ ਵੀ ਇੱਕ ਵਧੀਆ ਰੋਲ ਪਲੇ ਕਰਦਾ ਕਿ ਫਸਲ ਦੇ ਵਿੱਚ ਦਾਣੇ ਦਾ ਭਾਰ, ਦਾਣਿਆਂ ਦੀ ਗਿਣਤੀ, ਦਾਣਿਆਂ ਦੀ ਕੁਆਲਿਟੀ, ਫਸਲ ਨੂੰ ਬਿਮਾਰੀਆਂ, ਕੀੜੇ ਮਕੌੜਿਆਂ ਤੋਂ ਬਚਾਉਣਾ। ਅਤੇ ਇੱਕ ਹੋਰ ਗੱਲ, ਜੇ ਜ਼ਿੰਕ ਦੀ ਫਸਲ 'ਚ ਘਾਟ ਹੋਵੇ, ਮਗਰੋਂ ਆ ਕੇ ਜਦੋਂ ਉੱਚ ਤਾਪਮਾਨ ਹੁੰਦਾ, ਆਪਾਂ ਐਨ ਪੀ ਕੇ ਵੀ ਸਪਰੇਅ ਕਰਦੇ ਹਾਂ, ਪਰ ਜੇ ਜ਼ਿੰਕ ਦੀ ਘਾਟ ਹੈਗੀ ਆ ਫਿਰ ਵੀ ਦਾਣਾ ਜਿਹੜਾ ਹੈਗਾ ਬਰੀਕ ਪਊਗਾ, ਫਿਰ ਵੀ ਜਿਹੜੀ ਫਸਲ ਆ ਉਹ ਗਰਮੈਸ਼ ਨੂੰ ਸਹਿ ਨਹੀਂ ਸਕੂਗੀ। ਜਿਹੜੀ ਵਾਟਰ ਯੂਜ਼ ਐਫੀਸ਼ੀਐਂਸੀ ਹੈ, ਮਤਲਬ ਜੇ ਆਪਣਾ ਕਈ ਵਾਰ ਮਗਰੋਂ ਆ ਕੇ ਕਈ ਵਾਰ ਪਾਣੀ ਆਪਾਂ ਮਿਸ ਕਰਦੇ ਜਾਂ ਨਹੀਂ ਲਾਉਂਦੇ, ਤਾਂ ਉਹ ਜ਼ਿੰਕ ਉਹਦੇ ਵਿੱਚ ਫਸਲ ਨੂੰ ਉਸ ਚੀਜ਼ ਪ੍ਰਤੀ ਐਫੀਸ਼ੀਐਂਟ ਬਣਾਉਂਦੀ ਆ ਕਿ ਉਹ ਥੋੜ੍ਹੇ ਅਵੇਲੇਬਲ ਪਾਣੀ ਦੇ ਨਾਲ ਵਧੀਆ ਪਰਫੋਰਮੈਂਸ ਆਪਾਂ ਨੂੰ ਵਧੀਆ ਝਾੜ ਦੇ ਸਕੇ। ਇਹ ਹੈਗੇ ਜ਼ਿੰਕ ਦੇ ਕੰਮ।
ਜੇ ਆਪਾਂ ਗੱਲ ਕਰੀਏ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਪਿਛਲੇ ਸਾਲ ਕਾਫੀ ਖੇਤਾਂ 'ਚ ਨਜ਼ਰ ਆਈਆਂ। ਵੈਸੇ ਤਾਂ ਜੇ ਝੋਨੇ 'ਚ ਆਪਾਂ ਪੂਰੀ ਜ਼ਿੰਕ ਪਾਈ ਹੈ ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ, ਕਈ ਵਾਰ ਆਪਾਂ ਡੋਜ਼ ਘੱਟ ਪਾਉਂਦੇ ਹਾਂ, ਕਈ ਕਿਸਾਨ ਵੀਰ ਤੇਤੀ ਪਰਸੈਂਟ ਪੰਜ ਕਿੱਲੋ ਹੀ ਪਾਉਂਦੇ ਆ, ਜਾਂ ਆਪਾਂ ਇੱਕੀ ਪਰਸੈਂਟ ਆ ਜਿਵੇਂ ਉਹ ਸੱਤ ਅੱਠ ਕਿੱਲੋ ਪਾ ਦਿੰਦੇ ਆ। ਜੇ ਜ਼ਰੂਰਤ ਪੰਦਰਾਂ ਵੀਹ ਕਿੱਲੋ ਦੀ ਆ ਸੋਇਲ ਟੈਸਟ ਬੇਸ 'ਤੇ, ਜਾਂ ਦਸ ਕਿੱਲੋ ਜੇ ਹਰ ਸਾਲ ਪਾਉਣੇ ਇੱਕੀ ਪਰਸੈਂਟ ਤਾਂ ਉਹ ਠੀਕ ਹੈ। ਪਰ ਫਿਰ ਵੀ ਕਿਉਂਕਿ ਆਪਾਂ ਥੋੜ੍ਹੀ ਜਿਹੀ ਫਾਸਫੋਰਸ ਜ਼ਿਆਦਾ ਪਾ ਦਿੰਦੇ ਹਾਂ, ਡੀ ਏ ਪੀ ਜਾਂ ਸਿੰਗਲ ਸੁਪਰ ਫੋਸਫੇਟ ਕੋਈ ਵੀ ਹੈ, ਜੇ ਫਾਸਫੋਰਸ ਆਪਾਂ ਦਿੰਦੇ ਹਾਂ ਫਸਲ ਨੂੰ ਪੂਰਾ, ਜਾਂ ਕਈ ਵਾਰ ਲੋੜੋਂ ਵੱਧ ਹੋ ਜੇ, ਡਾਇਆ ਵੱਲ ਕਿਸਾਨ ਵੀਰਾਂ ਦਾ ਝੁਕਾਅ ਅਸਲ 'ਚ ਜ਼ਿਆਦਾ ਹੁੰਦਾ, ਤਾਂ ਉਹਦੇ ਨਾਲ ਵੀ ਜ਼ਿੰਕ ਫਿਕਸ ਹੋ ਜਾਂਦੀ ਹੈ। ਜਿੱਥੇ ਕਰਰਾਠੀਆਂ ਜ਼ਮੀਨਾਂ ਨੇ, ਜ਼ਮੀਨ ਦੀ ਪੀ ਐਚ ਬਹੁਤ ਜ਼ਿਆਦਾ, ਜ਼ਮੀਨ 'ਚ ਸਾਲਟ ਜ਼ਿਆਦਾ, ਸ਼ੋਰਾ ਜ਼ਿਆਦਾ, ਉੱਥੇ ਵੀ ਜ਼ਿੰਕ ਦੀ ਘਾਟ ਜ਼ਿਆਦਾ ਆਊਗੀ। ਜਿੱਥੇ ਹਲਕੀਆਂ ਜ਼ਮੀਨਾਂ ਨੇ, ਜ਼ਮੀਨ 'ਚ ਔਰਗੈਨਿਕ ਮੈਟਰ ਹੈ ਨਹੀਂ ਗੀ, ਮਾੜੀਆਂ ਨੇ ਜ਼ਮੀਨਾਂ, ਉੱਥੇ ਵੀ ਜ਼ਿੰਕ ਦੀ ਘਾਟ ਜ਼ਿਆਦਾ ਆਊਗੀ। ਤਾਂ ਇਹਦੀਆਂ ਨਿਸ਼ਾਨੀਆਂ ਪਿਛਲੇ ਸਾਲ ਵੀ ਕਾਫੀ ਨਜ਼ਰ ਆਈਆਂ। ਜਦੋਂ ਮਗਰੋਂ ਜਾ ਕੇ ਜਦੋਂ ਕਣਕ ਗੋਭ 'ਚ ਜਾਂ ਨਸਾਰੇ 'ਤੇ ਆਉਂਦੀ ਆ ਤਾਂ ਉਹਦੇ ਵਿੱਚ ਜਿਹੜੇ ਚਟਾਕ ਪੈ ਗਏ ਸੀਗੇ, ਪੀਲੇ ਪੀਲੇ ਚਿੱਟੇ ਚਿੱਟੇ, ਅਤੇ ਪੱਤਾ ਜਿਹੜਾ ਵਿਚਕਾਰੋਂ ਹੁੰਦਾ, ਮਤਲਬ ਇੱਕ ਲੰਬਾ ਪੱਤਾ ਹੁੰਦਾ, ਉਹ ਵਿਚਕਾਰਿਓਂ ਇਕੱਠਾ ਜਿਹਾ ਹੋ ਜਾਂਦਾ, ਜਿਵੇਂ ਉਹਦਾ ਲੱਕ ਜਿਹਾ ਬੰਨ੍ਹਿਆ ਹੁੰਦਾ, ਲੱਕ ਮਗਰੋਂ ਆ ਕੇ ਜਿਹੜਾ ਪੱਤਾ ਵਿਚਕਾਰਿਓਂ ਲੱਕ ਤੋਂ ਟੁੱਟ ਜਾਂਦਾ। ਬੂਟਿਆਂ ਦੀ ਜਿਹੜੀ ਹੈਗੀ ਉੱਥੇ ਹੀ ਗਰੋਥ ਰੁਕ ਜਾਂਦੀ ਹੈ ਸ਼ੁਰੂ ਦੇ ਵਿੱਚ ਜਿਹੜੀ ਸਮੱਸਿਆ ਆ ਜਾਵੇ। ਜੇ ਮਗਰੋਂ ਆ ਕੇ ਆਉਂਦੀ ਤਾਂ ਪੱਤੇ ਜਿਹੜੇ ਹੈਗੇ ਲਮਕਣ ਲੱਗ ਪੈਂਦੇ, ਟੁੱਟ ਕੇ ਵਿਚਾਲਿਓਂ ਚਿੱਟੇ ਜਿਹੇ ਹੋ ਕੇ ਇਕੱਠੇ ਜਿਹੇ ਹੋ ਜਾਂਦੇ। ਪਿਛਲੇ ਸਾਲ ਬਹੁਤ ਕਾਫੀ ਖੇਤਾਂ 'ਚ ਇਹ ਨਿਸ਼ਾਨੀਆਂ ਨਜ਼ਰ ਆਈਆਂ ਸੀਗੀਆਂ। ਤਾਂ ਉਹਦੇ ਵਾਸਤੇ ਆਪਾਂ ਜਿਹੜੀ ਹੈਗੀ ਹੈ ਕਰਨਾ ਕੀ ਹੈ, ਘਾਟ ਵਾਲੀਆਂ ਜ਼ਮੀਨਾਂ 'ਚ ਜਿਹੜੀ ਸਿਫਾਰਸ਼ ਹੈ ਪੀ ਆਈ ਲੁਧਿਆਣਾ ਵੱਲੋਂ ਪੱਚੀ ਕਿੱਲੋ ਜਿਹੜੀ ਜ਼ਿੰਕ ਇੱਕੀ ਪਰਸੈਂਟ ਪ੍ਰਤੀ ਏਕੜ ਆਪਾਂ ਛਿੱਟੇ ਨਾਲ ਪਾ ਸਕਦੇ ਹਾਂ ਬਿਜਾਈ ਸਮੇਂ। ਜੇ ਆਪਾਂ ਪੱਚੀ ਕਿੱਲੋ ਇੱਕ ਵਾਰ ਕਣਕ ਨੂੰ ਪਾਤੀ, ਫਿਰ ਤਿੰਨ ਸਾਲ ਆਪਾਂ ਨੂੰ ਲੋੜ ਨਹੀਂ ਹੈ, ਦੋ ਤੋਂ ਤਿੰਨ ਸਾਲ। ਜੇ ਆਪਾਂ ਕਣਕ ਦੀ ਫਸਲ ਨੂੰ ਨਹੀਂ ਪਾਈ ਹੈ, ਝੋਨੇ ਨੂੰ ਆਪਾਂ ਦਸ ਕਿੱਲੋ ਦੇ ਰਹੇ ਹਾਂ, ਪਰ ਫਿਰ ਵੀ ਆਪਣੇ ਘਾਟ ਆ ਰਹੀ ਹੈ, ਉਹਦੇ ਵੱਖ ਵੱਖ ਕਾਰਨ ਆ, ਜਿਵੇਂ ਜ਼ਮੀਨ ਦੇ ਵਿੱਚ ਸਾਲਟ ਕਰਰਾਠਾਪਣ ਜ਼ਿਆਦਾ ਹੈ, ਜ਼ਮੀਨ 'ਚ ਔਰਗੈਨਿਕ ਮੈਟਰ ਹੈ ਨਹੀਂ ਗਾ, ਫਾਸਫੋਰਸ ਆਪਾਂ ਜ਼ਿਆਦਾ ਦੇ ਰਹੇ ਹਾਂ, ਤਾਂ ਉਹਦੇ ਨਾਲ ਵੀ ਜ਼ਿੰਕ ਫਿਕਸ ਹੋ ਜਾਂਦੀ, ਜ਼ਮੀਨ ਵਿਚਲੀ ਅਵੇਲੇਬਲ ਨਹੀਂ ਹੁੰਦੀ ਬੂਟਿਆਂ ਨੂੰ। ਤਾਂ ਉਹਦਾ ਸੌਖਾ ਤਰੀਕਾ ਕਿਸਾਨ ਵੀਰੋ, ਉਹਨੂੰ ਸਪਰੇਅ ਰਾਹੀਂ ਤੱਤ ਨੂੰ ਦਿਓ। ਸਪਰੇਅ ਸਹੀ ਫਾਰਮੂਲੇਸ਼ਨ ਜਿਹੜੀ ਆਪਾਂ ਵਰਤਣੀ ਹੈ, ਜਿਹੜੀ ਸਿਫਾਰਸ਼ ਹੈ, ਆਪਾਂ ਜ਼ਿੰਕ ਸਲਫੇਟ ਇੱਕੀ ਪਰਸੈਂਟ ਹੀ ਵਰਤਣੀ ਹੈ। ਜੇ ਨਹੀਂ ਮਿਲਦੀ ਤਾਂ ਤੇਤੀ ਵਰਤ ਸਕਦੇ, ਇਸ ਤੋਂ ਬਿਨਾਂ ਕੋਈ ਪ੍ਰੋਡਕਟ ਨਹੀਂ ਵਰਤਣਾ, ਕੋਈ ਉਹਦੀ ਸਿਫਾਰਸ਼ ਨਹੀਂ, ਕੋਈ ਉਹਦਾ ਬਹੁਤਾ ਫਾਇਦਾ ਨਹੀਂ ਹੁੰਦਾ ਗਾ। ਜ਼ਿੰਕ ਸਲਫੇਟ ਇੱਕੀ ਪਰਸੈਂਟ ਅੱਧਾ ਪਰਸੈਂਟ ਦੀ ਸਪਰੇਅ, ਮਤਲਬ ਕਿ ਦੋ ਸੌ ਪਾਣੀ ਦੋ ਸੌ ਲੀਟਰ ਪਾਣੀ ਮਗਰ ਇੱਕ ਕਿੱਲੋ ਜ਼ਿੰਕ ਸਲਫੇਟ ਇੱਕੀ ਪਰਸੈਂਟ, ਅੱਧਾ ਕਿੱਲੋ ਕਲੀ ਦਾ ਪਾਣੀ ਘੜੇ ਦੇ ਵਿੱਚ ਮਿੱਟੀ ਵਾਲੇ ਭਾਂਡੇ 'ਚ ਰਾਤ ਨੂੰ ਭਿਉਂ ਕੇ, ਜਿਵੇਂ ਆਪਾਂ ਝੋਨੇ 'ਚ ਕੀਤਾ ਸੀ ਉਸੇ ਤਰ੍ਹਾਂ ਹੀ ਰਾਤ ਨੂੰ ਭਿਉਂ ਕੇ ਸਵੇਰੇ ਉਹਦਾ ਨਿੱਤਰਿਆ ਹੋਇਆ ਫਿਲਟਰ ਕੀਤਾ ਹੋਇਆ ਪਾਣੀ ਵਰਤਣਾ, ਅੱਧਾ ਕਿੱਲੋ ਕਲੀ ਡਲੇ ਵਾਲੀ।
ਅਤੇ ਫਿਰ ਉਹਦੀ ਆਪਾਂ ਦੋ ਸੌ ਲੀਟਰ 'ਚ ਸਪਰੇਅ ਕਰ ਦੇਣੀ ਹੈ। ਸਪਰੇਅ ਵਾਸਤੇ ਬੇਨਤੀ ਹੈ ਕਿ ਸਪਰੇਅ ਵਾਸਤੇ ਪਾਣੀ ਜਿੰਨਾ ਵੱਧ ਲਾ ਸਕਦੇ ਉਨਾ ਵੱਧ ਰਿਜ਼ਲਟ ਮਿਲੂਗਾ। ਝੋਨੇ 'ਚ ਆਪਾਂ ਕੀਟਨਾਸ਼ਕ ਦਾ, ਖਾਸ ਤੌਰ 'ਤੇ ਮੈਂ ਤੇਲੇ ਵਾਲੇ ਦਵਾਈਆਂ ਦਾ ਐਤਕੀ ਰਿਜ਼ਲਟ ਦੇਖਿਆ, ਜਿੱਥੇ ਪਾਣੀ ਵੱਧ ਕਿਸਾਨ ਵੀਰਾਂ ਨੇ ਵਰਤਿਆ ਵਧੀਆ ਰਿਜ਼ਲਟ ਮਿਲਿਆ ਉਹੀ ਕੀਟਨਾਸ਼ਕ ਦਾ, ਜਿੱਥੇ ਘੱਟ ਪਾਣੀ ਵਰਤਿਆ ਉੱਥੇ ਨਹੀਂ ਰਿਜ਼ਲਟ ਮਿਲਿਆ। ਸੋ ਇਹ ਤੁਸੀਂ ਸਪਰੇਅ ਜਿਹੜੀ ਇੱਕ ਕਿੱਲੋ ਇੱਕੀ ਪਰਸੈਂਟ ਜ਼ਿੰਕ, ਅੱਧਾ ਕਿੱਲੋ ਕਲੀ ਦਾ ਪਾਣੀ ਅਤੇ ਕਿੱਲੋ ਉਹਦੇ ਨਾਲ ਯੂਰੀਆ ਤੁਸੀਂ ਵਰਤ ਸਕਦੇ ਆ। ਦੋ ਸੌ ਲੀਟਰ ਪਾਣੀ 'ਚ ਸਪਰੇਅ ਕਰਨੀ ਹੈ। ਮੈਂਗਨੀਜ਼ ਜਿਹੜੀ ਆਪਾਂ ਸਪਰੇਅ ਕਰਨੀ ਹੁੰਦੀ ਪਹਿਲੇ ਪਾਣੀ ਤੋਂ ਪਹਿਲਾਂ, ਜਿਹੜੀ ਮੈਂਗਨੀਜ਼ ਸਲਫੇਟ ਹੈ ਸਾਢੇ ਤੀਹ ਪਰਸੈਂਟ ਵਾਲੀ ਇੱਕ ਕਿੱਲੋ ਦੋ ਸੌ ਲੀਟਰ ਪਾਣੀ 'ਚ, ਉਹਦੇ ਨਾਲ ਵੀ ਉਹਦਾ ਰਿਜ਼ਲਟ ਵਧਾਉਣ ਵਾਸਤੇ ਯੂਰੀਆ ਉਹਦੇ ਨਾਲ ਵਰਤ ਸਕਦੇ ਕਿੱਲੋ, ਉਹਦੇ ਨਾਲ ਰਿਜ਼ਲਟ ਵਧੀਆ ਮਿਲਦਾ, ਫਸਲ ਦੀ ਜਿਹੜੀ ਹੈਗੀ ਆ ਗਰੋਥ ਵਧੀਆ ਹੁੰਦੀ। ਮੈਂਗਨੀਜ਼ ਜਿਹੜੀ ਹੈਗੀ ਆ ਉਹ ਸੌਖੇ ਤਰ੍ਹਾਂ ਉਹਨੂੰ ਜਿਹੜੀ ਹੈਗੀ ਤਰੀਕੇ ਦੇ ਨਾਲ ਫਸਲ ਆ ਜਿਹੜੀ ਉਹ ਵਰਤ ਲੈਂਦੀ ਹੈ। ਹੁਣ ਮਗਰੋਂ ਆ ਗਈ ਕਿ ਮੈਂਗਨੀਜ਼ ਆਪਾਂ ਪਹਿਲੇ ਪਾਣੀ ਤੋਂ ਪਹਿਲਾਂ ਸਪਰੇਅ ਕਰਤੀ, ਮਗਰੋਂ ਵੀ ਦੋ ਤੋਂ ਤਿੰਨ ਸਪਰੇਆਂ ਕਰਨੀਆਂ ਝਾੜ ਵਧਾਉਣ ਵਾਸਤੇ, ਘਾਟ ਪੂਰੀ ਕਰਨ ਵਾਸਤੇ, ਤਾਂ ਜ਼ਿੰਕ ਦੀਆਂ ਵੀ ਕਰਨੀਆਂ। ਤਾਂ ਇਹਦੇ ਵਾਸਤੇ ਜਿਹੜੇ ਫਾਰਮੂਲੇਸ਼ਨ ਹੈ ਜਿਹੜੀ ਆਪਾਂ ਟੈਸਟ ਕੀਤੀ ਹੈ, ਇੱਕ ਕਿੱਲੋ ਮੈਂਗਨੀਜ਼, ਇੱਕ ਕਿੱਲੋ ਜ਼ਿੰਕ ਸਲਫੇਟ ਇੱਕੀ ਪਰਸੈਂਟ, ਅੱਧਾ ਕਿੱਲੋ ਕਲੀ ਦਾ ਪਾਣੀ, ਕਿੱਲੋ ਯੂਰੀਆ। ਇਹਦੀਆਂ ਤੁਸੀਂ ਦੋ ਸਪਰੇਆਂ ਘੱਟੋ ਘੱਟ, ਜੇ ਵੱਧ ਕਰ ਸਕਦੇ ਵੱਧ ਤੁਹਾਡੀ ਮਰਜ਼ੀ ਹੈ। ਇੱਕ ਸਪਰੇਅ ਤਾਂ ਮੈਂਗਨੀਜ਼ ਦੀ ਪਹਿਲੇ ਪਾਣੀ ਤੋਂ ਪਹਿਲਾਂ, ਦੋ ਸਪਰੇਆਂ ਬਾਅਦ 'ਚੋਂ ਜ਼ਿੰਕ, ਮੈਂਗਨੀਜ਼, ਕਲੀ ਦਾ ਪਾਣੀ, ਯੂਰੀਆ ਫਸਲ 'ਤੇ ਕਰ ਦਿਓ। ਲਹਿ ਲਹਾਉਂਦੀ ਫਸਲ ਤੁਹਾਡੀ ਕਿਸਾਨ ਵੀਰ ਨੂੰ ਨਜ਼ਰ ਆਊਗੀ। ਕਿਸੇ ਕਿਸਮ ਦੀ ਜ਼ਿੰਕ ਦੀ ਘਾਟ, ਕੋਈ ਦਾਗ ਧੱਬਾ ਫਸਲ ਦੇ ਨਸਾਰੇ ਤੱਕ ਪੱਕਣ ਤੱਕ ਤੁਹਾਨੂੰ ਨਜ਼ਰ ਨਹੀਂ ਆਊਗਾ। ਗੱਲ ਇਹ ਹੈ ਕਿ ਵਰਤਣੀ ਇੱਕੀ ਪਰਸੈਂਟ ਹੈ, ਪਾਣੀ ਪੂਰਾ ਲਾਉਣਾ, ਵਾਰ-ਵਾਰ ਕਹਿ ਰਿਹਾ ਪਾਣੀ ਪੂਰਾ ਲਾਉਣਾ, ਅੱਡ ਅੱਡ ਪ੍ਰੋਡਕਟ ਘੋਲਣੇ ਆ, ਇਕੱਠੇ ਮਿਕਸ ਨਹੀਂ ਕਰਨੇ। ਮੌਕੇ 'ਤੇ ਆਪਾਂ ਜਿਹੜੇ ਹੈਗੇ ਅੱਡ ਅੱਡ ਘੋਲੇ ਵੇ ਡਰੰਮੀਆਂ ਦੇ ਵਿੱਚ ਉਹ ਹਿਸਾਬ ਨਾਲ, ਜੇ ਮੰਨ ਲਓ ਅੱਠ ਡਰੰਮੀਆਂ ਜਾਂ ਪੰਜ ਡਰੰਮੀਆਂ ਲਾਉਣੀਆਂ ਤਾਂ ਇੱਕ ਇੱਕ ਲੀਟਰ ਦੇ ਹਿਸਾਬ ਨਾਲ ਆਪਾਂ ਘੋਲ ਤਿਆਰ ਕਰ ਲਈਏ, ਅੱਧੇ ਅੱਧੇ ਲੀਟਰ ਦੇ ਹਿਸਾਬ ਨਾਲ, ਜਿਵੇਂ ਤੁਹਾਨੂੰ ਠੀਕ ਲੱਗਦਾ। ਜੇ ਟਰੈਕਟਰ ਵਾਲਾ ਡਰੰਮ ਆ ਉਸ ਹਿਸਾਬ ਨਾਲ ਫਾਰਮੂਲੇਸ਼ਨ ਬਣਾ ਸਕਦੇ ਹਾਂ। ਸਪਰੇਅ ਇਹ ਕਰ ਦਿਓ, ਤੁਹਾਡਾ ਫਸਲ ਦਾ ਝਾੜ ਵੀ ਵਧੀਆ ਰਹੂ, ਜ਼ਿੰਕ ਦਾ ਕੰਟੈਂਟ ਵੀ ਦਾਣਿਆਂ 'ਚ ਪੂਰਾ ਆਊਗਾ ਅਤੇ ਫਸਲ 'ਤੇ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਨਜ਼ਰ ਆਊਗੀ। ਤੁਹਾਡਾ ਬਹੁਤ ਫਸਲ 'ਤੇ ਕਿਸੇ ਕਿਸਮ ਦਾ ਕੋਈ ਦਾਗ ਧੱਗਾ ਧੱਬਾ ਵੀ ਨਜ਼ਰ ਨਹੀਂ ਆਊਗਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।